ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ ਬਾਪੂ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ Barnala, ਤਪਾ, ਭਦੌੜ, ਨੈਣੇ ਵਾਲਾ, ਜੰਗੀ ਵਾਲਾ, ਪਿੰਡਾਂ ਦੇ ਨੇੜੇ ਹੀ ਹੈ ਬਸ।
ਤਹਿਸੀਲ ਨੇੜੇ ਪਿੰਡ ਜੀ। ਮੋਬਾਈਲ ਨੰਬਰ ਬੋਲ।
9855733607।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਹੈ।
ਕਿੰਨੇ ਦਿਨ ਲਊ?
ਦਿਨ ਲੈ ਜੂ ਦੋ ਚਾਰ ਬਸ। ਤੇ ਬਾਕੀ ਦੇ ਦੁੱਧ ਦਾ ਬਈ ਪੂਰਾ ਚੱਡੇ ਚੁੱਡੇ ਦੀ ਸਾਫ ਹੈ।
ਓਕੇ।
ਚੰਗੀ ਜਾਨ ਵਾਲੀ ਵਹਿੜ ਹੈ, ਮੇਰਾ 6 ਫੁੱਟ ਕੱਦ ਹੈ ਦੇਖ।
ਲੈ ਬਈ 6 ਫੁੱਟ ਕੱਦ ਦਾ ਬਾਪੂ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਮੰਨ ਇੱਥੇ ਆਉਂਦੀ ਹੈ ਮੇਰੇ ਮੋਢੇ ਤੇ ਆ ਗਈ।
ਠੰਡੀ ਬਾਹਲੀ ਆ ਯਾਰ ਹਨਾ, ਦੇਖੀ ਜਿਵੇਂ ਜਿਵੇਂ ਹੱਥ ਫਿਰੀ ਨਾ ਪੂਛ ਚੱਕੀ ਜਾਂਦੀ ਹੈ ਕਰਮ ਵਾਲੀ।
ਬਾਹਲੀ ਠੰਡੀ। ਲੈ ਲੈ ਲੈ, ਇੱਧਰ ਨੇੜੇ ਲਾ ਕੈਮਰਾ।
ਕਿਆ ਬਾਤ ਆ ਬਾਈ। ਤੇ ਲੇਵਾ ਦੇਖੋ ਮੂਹਰੋਂ, ਦੋ ਗਿੱਠਾਂ ਦਾ ਲੇਵਾ ਮੂਹਰ ਨੂੰ।
ਲੈ ਲੈ,
ਲੈ ਕਮਾਲ ਦਾ ਅਡਰ ਆ ਬਾਈ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਜਿਹਦੇ ਘਰੇ ਚੋਣੀ ਹੈ ਨਾ, ਕੱਲੀ ਬਹਿੜੀ ਬਹੁਤ ਹੈ, ਬਾਹਲੀਆਂ ਰੱਖਣ ਦੀ ਲੋੜ ਨਹੀਂ।
ਸਹੀ ਗੱਲ ਆ। ਪਲੀ ਵੀ ਬਾਹਲੀ ਆ ਯਾਰ ਕਰਮ ਵਾਲੀ ਹਨਾ, ਠੰਡੀ ਫੁੱਲ, ਪਲੀ ਵੀ ਫੁੱਲ ਆ।
ਬਾਹਲੀ ਜਾਨ ਜੂ ਵਾਲੀ ਬਹਿੜ ਲੈ। ਬਾਕਰੇ ਐ ਨਹੀਂ ਵੀ ਲੱਤਾਂ ਮਾਰੂਗੀ, ਜਵਾਕ ਚੋਈ ਜਾਣ ਤੇ ਹੈ।
ਲੈ ਕਿਆ ਬਾਤ ਆ, ਢਿੱਲ ਢੁੱਲ ਬਹੁਤ ਪਈ ਆ ਕਹਿੰਦੀ ਬਾਪੂ, ਢਿੱਲੀ ਬਾਹਲੀ ਪਈ ਆ।
ਢਿੱਲ ਪਈ ਆ ਬਾਕੀ, ਲੈ ਢਿੱਲ ਪਈ ਆ ਬਾਕੀ, ਠੰਡੀ ਠੁੰਡੀ ਦਾ ਅੰਤ ਨਹੀਂ ਕੋਈ।
ਹਾਂ ਕੱਚੀ ਕੱਚੀ ਹੈ।
ਇੱਧਰੋਂ ਵੀ ਦਿਖਾ ਦੇ।
ਲੇਵਾ ਚਾਰ ਚੁਫੇਰੇ ਤੋਂ ਦੇਖੋ ਬਾਈ, ਕੋਈ ਉੱਚਾ ਨਹੀਂ ਨੀਵਾਂ ਨਹੀਂ ਕਿਸੇ ਪਾਸੇ, ਹਾਂ ਇੱਕੋ ਜਿਹਾ ਲੇਵਾ ਚਾਰ।
ਅਗਲਾ ਕਹਿੰਦਾ ਇੱਕ ਪਾਸੇ ਜਾਂ ਨਰਮ ਹੈ ਜਾਂ ਥਣਾ ਥਣਾ ਦੀ ਇੱਕੋ ਜਿਹੇ ਥਣ ਹੋਣਗੇ।
ਕਿਆ ਬਾਤ ਆ ਬਾਈ।
ਲੈ
ਕੱਦ ਫੁੱਲ, ਬਰੀਡ ਫੁੱਲ, ਪਲੀ ਵੀ ਫੁੱਲ, ਪ੍ਰਿੰਟ ਬਹੁਤ ਚੰਗਾ, ਫੇਸ ਦੀ ਬਿਊਟੀ ਦੇਖੋ, ਕਮਾਲ ਆ ਬਾਈ।
ਅਗਲੇ ਇਧਰੋਂ ਹਾਂ ਐ ਚੌਕ ਵਾਲੀ ਗਏ ਨਹੀਂ ਲੱਸੀ ਵਾਂਗੇ ਹੂੰ।
ਖੋਲ ਦੇ ਬਾਈ, ਤੋਰ ਦੇ। ਸਹੀ ਆ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਦੁੱਧ ਨੇ ਪਹਿਲੇ ਸੂਏ 25 ਕੱਢ ਗਈ, ਹੁਣ ਚਾਹੀਦਾ 30 32 ਲੀਟਰ,
ਠੀਕ ਆ। ਚੰਗੀ ਆ ਬਈ, ਢਾਂਚਾ ਕਮਾਲ ਦਾ, ਕੱਦ ਬਹੁਤ ਆ ਕਰਮ ਵਾਲੀ ਦਾ, ਪੂਰੇ ਵੱਡੇ ਕੱਦ ਚ ਆ, ਛੋਟੀ ਨਾ ਮੰਨਿਓ।
ਛਾੜ ਤਾਂ ਵੱਧ ਹੀ ਦੇ ਦਿੰਦੀ। ਹਾਂ
ਪ੍ਰਿੰਟ ਪ੍ਰਿੰਟ ਵੀ ਕਰਮ ਵਾਲੀ ਦਾ ਬੜਾ ਚੰਗਾ ਗਾ ਬਈ।
ਜਾਨ ਵਾਲੀ ਬਹਿੜ ਆ, ਇਹ ਨਹੀਂ
ਬਾਕੀ ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾਗਾ। ਲੈ ਬਾਈ ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਬਹਿ ਤੋੜ ਤਾਂ ਬਣੀ ਕਰਦੀਆਂ ਜਿਵੇਂ।
ਇੱਕ ਨੰਬਰ ਤੋਰਾ ਕਿ ਨਹੀਂ?
ਹਾਂ ਜੀ ਹਾਂ,
ਸਹੀ ਆ ਬਾਈ। ਤੇ ਕੀ ਮੁੱਲ ਆ ਬਾਪੂ ਜਾਇਜ਼ ਦਾ?
ਮੁੱਲ ਬੇਬਾ ਮਤਲਬ ਮਾਨਤਾ ਜ਼ਰੂਰ 85,000 ਹੈ ਇਹਦਾ ਮੁੱਲ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 85,000 ਰੁਪਇਆ।
ਹਾਂ ਆ ਬਾਹਰ ਦੀ ਕਿਸੇ ਪਾਸੋਂ ਕੋਈ ਦੁੱਧ ਵੀ ਕੱਢੂ, ਇੱਕ ਕਹਿਣ ਦਿੰਦਾ ਕੱਢੂਗੀ।
ਬਾਕੀ ਇੱਕ ਚੀਜ਼ ਆ ਯਾਰ, ਬਾਪੂ ਦੀ ਗੱਲ ਸਹੀ ਆ, ਬਾਹਲੀਆਂ ਰੱਖਣ ਨਾਲੋਂ ਇੱਕ ਹੀ ਰੱਖੀ ਹੋਵੇ ਨਾ, ਕਿ ਨਹੀਂ ਬਾਪੂ?
ਹਾਂ
ਇੱਕ ਨੰਬਰ ਵਹਿੜ ਆ ਬਾਈ, ਕਿਸੇ ਪਾਸੋਂ ਕੋਈ ਘਾਟ ਨਹੀਂ ਲੱਗਦੀ। ਤੋਰਾ ਤੂਰਾ ਕੱਚੀ ਆ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਐਦੂ ਦੁੱਗਣਾ ਲੇਵਾ ਕਰਕੇ ਸੋਣਾ।
5-4 ਦਿਨ ਲਊਗੇ ਜੇ। ਹਾਂ ਲੈ ਮੈਂ ਨਾ ਜੀ ਕਿਵੇਂ ਮਰਜ਼ੀ ਲੈ।
ਬਾਕੀ ਠੰਡੀ ਆ, ਵੱਡੀ ਗੱਲ ਠੰਡੀ ਦੀ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂ ਚਮਕ ਚੁੰਕ ਬੈਠ ਚ
ਸਹੀ ਗੱਲ ਆ, ਕਿਆ ਬਾਤ ਆ ਯਾਰ, ਜਮਾ ਡਾਇਮੰਡ ਪੀਸ ਆ, ਨਗੀਨਾ ਹੀ ਆ।
ਲੈ
ਅੱਗੇ 2 ਨੰਬਰ ਤੇ ਕਿਹੜਾ ਸੂਆ, ਕਿੰਨੇ ਦਿਨ ਲਊ?
ਬਾਈ ਦੂਜਾ ਸੂਆ ਇਹ ਲੈ ਜੂ ਹਫਤੇ ਤੋਂ ਅੰਦਰ ਅੰਦਰ।
ਓਕੇ ਜੀ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਾਈ ਦੇ ਦੂ 20 ਦੇ ਨੇੜੇ ਤੇ, 18 19 ਤੇ ਸੌਖੀ ਦੂਗੀ ਲੈ।
ਢਿੱਲਾਂ ਬਹੁਤ ਪਈਆਂ ਹਨਾ।
ਬੜਾ ਚੰਗਾ ਥਣ ਥੂਣ
ਢਿੱਲ ਦੇਖੋ ਲੈ, ਆਹ ਸਾਰੀਆਂ ਬਲ ਢਿੱਲਾਂ ਕੱਢ ਕੇ ਥਣ ਬਹੁਤ ਚੰਗਾ ਮੋਟਾ।
ਥਣ ਥੂਣ। ਐ ਨੀ ਵੀ ਆਪਣਾ ਪਸ਼ੂ ਛੱਡ ਥੱਪਾ ਮਾਰ ਦੀ, ਭਾਈ ਪੈਰਾਂ ਨੂੰ ਹੱਥ ਲਾਈ ਜਾਂਦਾ।
ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਕੱਲਾ ਕੱਲਾ ਥਣ, ਕੱਲੀ ਹਾਂ, ਦੋਨੇ ਤਿੰਨੇ ਪਾਸੋਂ ਲੇਵਾ ਦਿਖਾ ਨੇ ਲੈ, ਕਮਾਲ ਦਾ ਲੇਵਾ ਬਈ, ਕਿਆ ਬਾਤ।
ਉਧਰ ਵੀ ਦਿਖਾ ਦੀ ਪਰਲੇ ਪਾਸੇ। ਲੈ।
ਬਣੂ ਬਹੁਤ ਬਾਪੂ ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ। ਹਾਂ, ਫੇਸ ਦੀ ਬਿਊਟੀ ਦੇਖੋ ਲੈ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ
ਬੈੜਾ ਜਾ ਪੂਰੀ ਜਮਾ ਸਹੀ।
ਹਾਂ, ਬੈੜ ਅੰਗਾ ਕਿ ਨਹੀਂ? ਬਾਕੀ ਯਾਰ ਗਰਮੀ ਨਹੀਂ ਮੰਨਦੀ।
ਨਾ, ਨਾ।
ਫੈਂਟ ਫੂੰਟ ਫੁੱਲ ਆਊ, ਗਰਮੀ ਨਹੀਂ ਮੰਨਦੀ। ਬਿਊਟੀ ਚੈੱਕ ਕਰੋ ਕਰਮ ਵਾਲੀ ਦੀ ਫੇਸ ਦੀ ਲੈ। ਦੁੱਧ ਵੀ ਚੰਗਾ ਪਾ ਦੂ, ਥਣ ਵੀ ਬਹੁਤ ਚੰਗਾ ਲੱਗਿਆ, ਕੋਈ ਛੋਟੇ ਥਣ ਦੀ ਨਹੀਂ। ਚਵਾਈ ਚ ਵੀ ਇੱਕ ਨੰਬਰ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਕਿ ਨਹੀਂ ਬਾਪੂ?
ਐਨ ਜਮਾ ਜੀ।
ਲੈ ਬਾਈ, ਤੋਰਾ ਚੈੱਕ ਕਰ ਲਓ, ਚਮਕ ਚਮਕ ਪੂਰੀ ਆ ਵੈੜ ਤੇ। ਕਿਆ ਬਾਤ ਆ ਬਾਈ। ਕੀ ਮੁੱਲ ਆ ਫਿਰ ਬਾਪੂ ਜਾਇਜ਼ ਆ ਕੱਚੀ ਕੱਚੀ ਦਾ?
ਬਾ ਮੁੱਲ ਆਪਾਂ ਸਹੀ ਜੀ ਦੱਸਦੇ ਆ, 75,000 ਹੈ ਇਹਦਾ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ 75,000 ਰੁਪਿਆ, ਬਾਕੀ ਕੋਈ ਚੱਕਰ ਨਹੀਂ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਵੈੜ ਚੰਗੀ ਆ, ਕੱਲੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀ ਆ। ਢਿੱਲ ਵਾਲੀ ਪਈ ਆ ਹਜੇ ਬਾਪੂ।
ਪੂਰੀ ਇਹ ਤਾਂ ਜੀ। ਚੰਗਾ ਥਣ ਥੁਣ ਦਾ ਰਿਕਾਰਡ ਹੀ ਕੱਢ ਜੂ।
ਸਹੀ ਆ ਬਾਈ।
ਥਣ ਥੁਣ ਨੂੰ ਵੀ ਕੱਚੀ ਰਹਿੰਦੀ। ਪਰ ਠੰਡਾ ਪਸ਼ੂ ਤਾਂ ਬਣ ਹੀ ਜਾਂਦਾ, ਗਰਮ ਪਸ਼ੂ ਥੋੜਾ ਜਿਹਾ ਕਰ ਜਾਂਦਾ।
ਸਹੀ ਗੱਲ ਆ ਬਾਈ।
ਲੈ।
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਤੇ ਲੇਵਾ ਦੇਖੋ ਕਮਾਲ ਦਾ, ਢਿੱਲਾਂ ਦੇਖੋ ਕਿੰਨੀਆਂ ਪਈਆਂ ਨੇ, ਸਾਰੀਆਂ ਬਲ ਢਿੱਲਾਂ ਫੇਰ ਸੋਹਣਾ ਕਰਮ।
ਇਹ ਤਾਂ ਬਾਹਲੀ ਬਾਹਲੀ ਢਿੱਲ ਹੈ ਜੀ।
ਇਧਰੋਂ ਵੀ ਲੇਵਾ ਚੈੱਕ ਕਰਵਾਈ ਦਿੰਦੇ ਆ। ਕਿਆ ਬਾਤ ਆ। ਤੇ ਕਿਸੇ ਵੀਰ ਨੂੰ ਬਈ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।